ਇਸ ਕੰਮ ਦੇ ਵਿੱਚ ਕਰਨੀ ਹੈ ਸਹਾਇਤਾ ਕਰਨੀ ਹੈ ਉਹਨਾਂ ਨੂੰ ਪਹਿਲੇ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਦੇਣਾ ਹੈ ਪਰ ਅਸੀਂ ਕਿਸੇ ਨੂੰ ਪਾਣੀ ਆ ਉਹ ਨਹੀਂ ਕਹਿਣਾ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਆਪਣੇ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਦੀ ਜੀ ਚੋਣਾਂ ਉਹ ਹੋਣੀਆਂ ਨੇ ਉਹਦੇ ਕਰਕੇ ਜਿਹੜਾ ਹੈਗਾ ਗੁਲਾਬ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਪੋਸਟ ਆਫ ਮੋਬਿਲਾਈਜੇਸ਼ਨ ਕੀਤਾ ਹੈ ਅਜੇ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜੇ ਸਪੈਸ਼ਲ ਡੀਜੀ ਲਾਨੋਡ ਸਾਹਿਬ ਵੱਲੋਂ ਵੀ ਜਿਹੜੀ ਹੈਗੀ ਬਾਹਰੋਂ ਜਿਹੜੇ ਸਾਨੂੰ بڑے ਨੰਬਰ ਤੇ ਜਿਹੜੀ ਹੈਗੀ ਆ ਪੋਸਟ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ। ਤੋਂ ਅਸੀਂ ਜਿਹੜੀ ਹੈਗੀ ਆਸ ਪੋਸਟ ਨੂੰ ਇੱਥੇ ਜਿਹੜਾ ਹੈਗਾ ਬਰੀਫ ਕੀਤਾ ਹੈਗਾ। ਇਹਨਾਂ ਨੂੰ ਇਲੈਕਸ਼ਨ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਹੈਗਾ। ਤੇ ਇਹਨਾਂ ਨੂੰ ਦੱਸਿਆ ਹੈਗਾ ਕਿ ਜਿਹੜਾ ਇਲੈਕਸ਼ਨ ਹੈ ਉਹ ਬੜਾਈ ਫ੍ਰੀ ਪੇਅਰ ਐਂਡ ਟ੍ਰਾਂਸਪਰੈਂਟ ਜਿਹੜਾ ਹੈਗਾ ਉਹ ਹੋਏਗਾ। ਇਹਨਾਂ ਦੇ ਵੱਲੋਂ ਇਹਨਾਂ ਨੂੰ ਉਸ ਸੰਬੰਧ ਦੇ ਵਿੱਚ ਸਾਰੀ ਬਰੀਫਿੰਗ ਦਿੱਤੀ ਗਈ। ਜਿਨ੍ਹਾਂ ਦੀ ਬੂਥ ਡਿਊਟੀ ਹੈ ਉਹਨਾਂ ਦੇ ਬਾਰੇ ਜਿਨ੍ਹਾਂ ਦੀ ਪੈਟੋਲਿੰਗ ਡਿਊਟੀ ਹੈ ਉਹਨਾਂ ਦੇ ਬਾਰੇ ਬਾਕੀ ਸਾਡੇ ਸਾਰੇ ਕਸਟ ਡਫਸਰ ਸਹਿਵਾਨ ਐਸਪੀ ਹੈਡਕੁਆਟਰ ਸਾਹਿਬ ਵੱਲੋਂ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਬੜੀ ਮਾਈਨੂਟਲੀ ਤਰੀਕੇ ਨਾਲ ਬੜਾ ਹਰ ਇੱਕ ਚੀਜ਼ ਨੂੰ ਬੜੀ ਗ੍ਰੀਫ ਕੀਤਾ ਹੈਗਾ ਇਕੱਲੇ ਇਕੱਲੇ ਚੀਜ਼ੇ ਬਾਰੇ ਇਹਨਾਂ ਨੂੰ ਦੱਸਿਆ ਹੈਗਾ ਕਿ ਵੀ ਜੋ ਚੋਣਾਂ ਦੀ ਜਿਹੜੀ ਡਿਊਟੀ ਹੈਗੀ ਉਹ ਬੜੇ ਹੀ ਸ਼ਿੱਦਤ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਤੇ ਪਾਣੀ ਨੇ ਲਗਭਗ 2000 ਦੇ ਲਗਭਗ ਸਾਡੇ ਜਵਾਨ ਜਿਹੜੇ ਹੈਗੇ ਇਸ ਡਿਊਟੀ ਦੇ ਵਿੱਚ ਤਨਾਤ ਰਹਿਣਗੇ ਜਿਤੇ ਚ ਅਗਰ ਜ਼ਿਲ੍ਹਾ ਪੁਲਿਸ ਕੋ ਗੁਰਦਾਸਪੁਰ ਲੋ ਜਿਹੜਾ ਹੈਗਾ ਫੁੱਲ ਫੋਰਸ ਦਾ ਜਿਹੜਾ ਮੋਬਿਲਾਈਜੇਸ਼ਨ ਕੀਤਾ ਹੈਗਾ ਦੇਖੋ ਇਹਦੇ ਚ ਕਾਫੀ ਸੈਂਸਿਟਿਵ ਬੂਥ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੇ ਉਥੇ ਸਪੈਸ਼ਲ ਡਿਪਲॉयਮੈਂਟ ਹੈ ਉਹ ਪਲਾਨ ਕੀਤਾ ਗਿਆ ਹੈਗਾ ਐਂਡ ਉਥੇ ਸਾਡੀ ਡਿਊਟੀ ਲਈ ਜਾਏਗੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਹੈਗੇ ਸਾਡੇ 10 ਡੀਐਸਪੀਸ ਅਲੋਂਗ ਵਿਦ ਦੋ ਐਸਪੀ ਸਾਈਬਰ ਮੇਰੇ ਵੱਲੋਂ ਜਿਹੜਾ ਹੈਗਾ ਐਂਡ ਸਾਰੇ ਜਿਹੜੇ ਐਸਐਚਓ ਹੈਗੇ ਉਹ ਪੂਰਾ ਜਿਹੜਾ ਹੈਗਾ ਆ ਜ਼ਿਲ੍ਹੇ ਨੂੰ ਡੋਮੀਨੇਟ ਰੱਖਣਗੇ ਤੋਂ ਸਾਡਾ ਪੂਰਾ effort ਰਹੇਗਾ ਕਿ ਜਿਹੜਾ ਜਿਹੜਾ ਜਿਲ੍ਹਾ ਪ੍ਰੈਸਿਡੈਂਟ ਐਂਡ ਜਿਹੜੇ ਇਲੈਕਸ਼ਨ ਹੈਗੇ ਉਹ ਲੋ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਹੋਣ ਚਾਹੀਦਾ ਕਿ ਸਾਡੇ ਵੱਲੋਂ ਪਹਿਲਾਂ ਵੀ ਅਰੇਂਜਮੈਂਟ ਕੀਤੇ ਗਏ ਸੀਗੇ ਉਹਦੇ ਬਾਅਦ ਵੀ ਜਿਹੜਾ ਹੈਗਾ ਉਹਨੂੰ ਜਿਹੜੇ ਡੱਬੇ ਹੈਗੇ ਉਹ ਪਾ ਜਿਹੜਾ ਡਿਪੋਜ਼ਿਸ਼ਨ ਸੈਂਟਰ ਤੱਕ ਆਣ ਐਂਡ ਉਹਦੀ ਜਿਹੜੀ ਸਿਕਿਉਰਿਟੀ ਦੇ ਲਈ ਵੀ ਸਾਡੇ ਵੱਲੋਂ ਪੂਰਾ ਅਰੇਂਜਮੈਂਟ ਕੀਤਾ ਹੈਗਾ ਐਂਡ ਉਸ ਤੋਂ ਬਾਅਦ ਜੇ ਜਦੋਂ ਕਾਊਂਟਿੰਗ ਵੇਲੇ ਵੀ ਹੈ ਸਾਡੇ ਵੱਲੋਂ ਜਿਹੜਾ ਹੈਗਾ ਫੁੱਲ ਪ੍ਰੂਫ ਅਰੇਂਜਮੈਂਟ ਜਿਹੜਾ ਹੈ ਇਨਫੀਡੈਂਟ ਫਰੀ ਅਰੇਂਜਮੈਂਟ ਹੈ ਉਹ ਕਿਤੇ ਨਹੀਂ ਉਹ ਤਰ੍ਹਾਂ ਨੂੰ ਪੀ ਲੈਗੇ ਉਹ ਜਿਹੜੇ ਆਪਣੇ ਜਿਹੜਾ VOTING ਰਾਈਟ ਹੈ ਜਿਹੜਾ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਨੇ ਇੱਕ ਰਾਈਟ ਦਿੱਤਾ ਹੈਗਾ ਉਹਨਾਂ ਦਾ ਉਹ ਬਿਲਕੁਲ ਵੱਡ ਚੜ ਕੇ ਜਿਹੜਾ ਹੈਗਾ ਲੋਕਤੰਤਰ ਦਾ ਪਰਵ ਹੈਗਾ ਉੱਥੇ ਵੱਡ ਚੜ ਕੇ ਆਣ ਬਿਲਕੁਲ ਫਰੀ ਟ੍ਰਾਂਸਪੇਰੈਂਟ ਤਰੀਕੇ ਨਾਲ ਆਪਣੇ ਵੋਟ ਪਾਣ ਐਂਡ ਜਿਹੜਾ ਭਾਰਤ ਦਾ ਲੋਕਤੰਤਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਪਰਵ ਹੁੰਦਾ ਹੈ ਜਿਹੜਾ ਚੋਣ ਉਨਾ ਦੇ ਵਿੱਚ ਪਾਰਟਿਸਿਪੇਟ ਕਰਨ ਤੋਂ ਅਸੀਂ ਸਾਰਿਆਂ ਨੂੰ اپੀਲ ਕਰਦੇ ਆ ਕਿ ਵੱਧ ਤੋਂ ਵੱਧ ਨੰਬਰ ਚ ਜਿਹੜਾ ਹੈਗਾ ਉਹ VOTING ਚ ਪਾਰਟਿਸਿਪੇਟ ਕਰਕੇ ਬਾਅਦ ਦੀ ਡੈਮੋਕ੍ਰੇਸੀ ਨੂੰ ਭਾਰਤ ਦੇਸ਼ ਨੂੰ ਥੋੜਾ ਬੈਟਰ ਆਪਾਂ ਫੁਲਫਿਲ ਕਰਨਾ ਹੈਗਾ ਜਿਹੜੇ ਉਹਨਾਂ ਦੇ ਅਧਿਖ ਹੈਗੇ ਉਹਨਾਂ ਨੂੰ ਉਹ ਬੈਟਰ ਜਿਹੜਾ ਹੈਗਾ ਉਹ ਕਰਦੇ ਹੈਗੇ ਦੇਖੋ ਜੀ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ